ਕਹਿੰਦੇ ਰਾਮ ਸਿਮਰ ਪਛਤਾਹੇਗਾ ਮਨ ਰਾਮ ਸਿਮਰ। ਕਹਿੰਦੇ ਹੇ ਮਨਾ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰ ਲਾ, ਨਹੀਂ ਤਾਂ ਪਛਤਾਏਗਾ। ਇਹ ਗੁਰਬਾਣੀ ਗੁਰੂ ਕਹਿ ਰਹੇ ਆ, ਰਾਮ ਸਿਮਰ ਪਛਤਾਹੇਗਾ ਮਨ ਰਾਮ ਸਿਮਰ। ਕਹਿੰਦੇ ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਕਹਿੰਦੇ ਲਾਲਚਾਂ ਵਿੱਚ ਲੱਗ ਕੇ ਤੂੰ ਆਪਣਾ ਜਨਮ ਗਵਾ ਰਿਹਾ। ਕਹਿੰਦੇ ਮਾਇਆ ਦੇ ਘੁੰਮਣ ਘੇਰੀ ਵਿੱਚ ਫਸ ਜਾਣਾ ਤੂੰ। ਕਹਿੰਦੇ ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਹੇਗਾ। ਕਹਿੰਦੇ ਸਿਮਰਨ ਨਹੀਂ ਕਰਦਾ, ਭਜਨ ਨਹੀਂ ਕਰਦਾ ਅਕਾਲ ਪੁਰਖ ਵਾਹਿਗੁਰੂ ਜੀ ਦਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਦਇਆ ਹੀ ਨਹੀਂ ਕਰਦਾ ਕਿਸੇ ਤੇ। ਕਹਿੰਦੇ ਦਇਆ ਦੀ ਵਾਰੀ ਆਉਂਦੀ ਆ, ਕਹਿੰਦੇ ਜੇ ਕੋਈ ਇੱਕ ਕਹਿੰਦਾ ਤਾਂ ਅੱਗੇ ਚਾਰ ਸੁਣਾਉਂਦਾ ਆ। ਕਹਿੰਦੇ ਕੋਲੋਂ ਲੰਘ ਜਾਂਦਾ ਮੂੰਹ ਵੱਟ ਕੇ। ਕਹਿੰਦੇ ਦਇਆ ਨਹੀਂ ਆਉਂਦੀ ਇਹਨੂੰ ਪਰਮਾਤਮਾ ਦੇ ਸ੍ਰਿਸ਼ਟੀ ਤੇ, ਉਹਦੇ ਜੀਵਾਂ ਦੇ ਉੱਤੇ। ਕਹਿੰਦੇ ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਹੇਗਾ। ਕਹਿੰਦੇ ਮੁਖ ਤੇ ਚੋਟਾਂ ਪੈਣੀਆਂ ਤੇਰੇ, ਮੂੰਹ ਤੇ ਚਪੇੜਾਂ ਪੈਣੀਆਂ। ਕਹਿੰਦੇ ਉੱਥੇ ਜਾ ਕੇ ਪੈਣੀਆਂ ਕਿਹਦੇ ਆ? ਸਰੀਰ ਦੇ, ਸੂਖਮ ਦੇ। ਜਿਹੜਾ ਮਨ ਜਿਹੜਾ ਰੋਜ਼ ਰਾਤ ਨੂੰ ਜਾ ਕੇ ਸੁਪਨੇ ਦੇਖਦਾ, ਇਹ ਉਹਦੇ ਕੁੱਟਮਾਰ ਹੋਣੀ ਆ। ਬਹੁਤ ਜ਼ਿਆਦਾ ਉੱਥੇ ਤਸ਼ੱਦਦ ਹੋਣਾ ਆਪਣੇ ਤੇ। ਦੁਨਿਆਵੀ ਤੌਰ ਤੇ ਆਪਾਂ ਕੋਈ ਪੜ੍ਹਾਈ ਕਰਦੇ ਹਾਂ, ਆਪਾਂ ਨੂੰ ਪਤਾ ਕਿ ਇਹਦਾ ਐਗਜ਼ਾਮ ਹੋਣਾ ਹੁਣ ਆਪਣਾ। ਆਪਾਂ ਉਹ ਤੋਂ ਪਹਿਲੇ ਪੂਰਾ ਸਾਲ ਕਿੰਨਾ ਮਿਹਨਤ ਨਾਲ ਪੜ੍ਹਾਈ ਕਰਦੇ, ਦਿਨ ਰਾਤ ਇੱਕ ਕਰਦੇ ਨੇ ਕਿ ਆਪਾਂ ਇਹ 'ਚੋਂ ਪਾਸ ਹੋਣਾ ਹੈ। ਵੀ ਜੇ ਫੇਲ ਹੋ ਗਏ ਸਾਰਾ ਪੈਸਾ ਖਰਾਬ ਹੋਣਾ, ਸਾਰਾ ਸਮਾਂ ਖਰਾਬ ਹੋਣਾ ਪੂਰੇ ਇੱਕ ਸਾਲ ਦਾ, ਤੇ ਅਗਲਾ ਆਪਣਾ ਅਗਲੇ ਸਾਲ ਵੀ ਉਹਦੇ ਨਾਲ ਕਰਕੇ ਖਰਾਬ ਹੋਣਗੇ, ਡਿਸਟਰਬ ਹੋਣਗੇ। ਕਿੰਨੀ ਮਿਹਨਤ ਕਰਦੇ ਆ। ਕਹਿੰਦੇ ਜਿਹੜਾ ਆਪਾਂ ਸੰਸਾਰ 'ਚ ਆਏ ਆ ਸਰੀਰ ਕਰਕੇ, ਇਹਦੇ ਵੱਲ ਧਿਆਨ ਹੀ ਨਹੀਂ, ਕੋਈ ਮਿਹਨਤ ਨਹੀਂ। ਕਿਉਂ? ਭੁੱਲ ਚੁੱਕੇ ਨਾ। ਕਹਿੰਦੇ ਫਰੀਦਾ ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ, ਇਹ ਨੀ ਦੋਸਾਂ ਮਾਰੀਐ ਹਮ ਦੋਸਾਂ ਕਾ ਕਿਆ ਹਾਲ। ਕਹਿੰਦੇ ਜਿਵੇਂ ਇੱਕ ਘੰਟੀ ਹੁੰਦੀ, ਘੜਿਆਲ ਹੁੰਦਾ ਆ, ਜਿਹੜਾ ਮੰਗਣ ਵਾਲਾ ਆ ਵਿਚਾਰਾ ਹਰ ਦਰਵਾਜ਼ੇ ਤੇ ਜਾ ਕੇ ਖੜਕਾਉਂਦਾ ਉਹਨੂੰ ਵੀ ਆ ਕੇ ਮੈਨੂੰ ਕੁਛ ਪੈਸੇ ਦਿਓ, ਮੈਨੂੰ ਕੁਛ ਖਾਣ ਨੂੰ ਦਿਓ। ਕਹਿੰਦੇ ਮੰਗਣ ਵਾਲੇ ਨੂੰ ਤਾਂ ਲੋੜ ਹੈ ਖਾਣ ਦੀ, ਪਰ ਵਿੱਚ ਕਹਿੰਦੇ ਘੜਿਆਲ ਦੀ ਕੀ ਗਲਤੀ ਆ? ਉਹਨੂੰ ਹਰ ਦਰ ਦੇ ਉੱਤੇ ਜਾ ਕੇ ਉਹਨੂੰ ਚੋਟ ਕਿਉਂ ਖਾਣੀ ਪੈਂਦੀ ਵੀ ਆ? ਸਾਨੂੰ ਉਦਾਹਰਨ ਦੇ ਕੇ ਸਮਝਾ ਰਹੇ ਆ।
ਉਹਦੀ। ਕਹਿੰਦੇ ਫਰੀਦਾ ਦਰ ਦਰਵਾਜ਼ੇ ਜਾਇ ਕੇ ਕਿਉ ਡਿਠੋ ਘੜਿਆਲ, ਇਹ ਨਿਰਦੋਸਾ ਮਾਰੀਐ। ਕਹਿੰਦੇ ਵਿਚਾਰੇ ਦਾ ਕੋਈ ਕਸੂਰ ਹੀ ਨਹੀਂ, ਇਹਨੂੰ ਫੇਰ ਕੁੱਟ ਪਈ ਜਾਂਦੀ ਆ। ਉਹ ਤਾਂ ਕੋਈ ਕਸੂਰ ਨਹੀਂ, ਫੇਰ ਕੁੱਟ ਪਈ ਜਾਂਦੀ। ਕਹਿੰਦੇ ਹਮ ਦੋਸਾਂ ਕਾ ਕਿਆ ਹਾਲ, ਕਹਿੰਦੇ ਅਸੀਂ ਤਾਂ ਜਿਹੜੇ ਦੋਸ਼ੀ ਹਾਂ, ਕਹਿੰਦੇ ਸਾਡਾ ਕੀ ਹਾਲ ਹੋਣਾ, ਸਾਡਾ ਕੀ ਹਾਲ ਹੋਏਗਾ। ਕੋਈ ਦਰਖਤ ਬਣਾ ਕੇ ਖੜਾ ਕਰ ਦਿੱਤਾ, ਕੋਈ ਕਿਧਰੋਂ ਪੱਤਾ ਤੋੜੀ ਜਾਂਦਾ ਹੈ, ਕੋਈ ਟਾਹਣੀ ਤੋੜੀ ਜਾਂਦਾ ਹੈ, ਉਸ ਵੇਲੇ ਸਾਡੇ ਅੰਗ ਪੈਰ ਤਾਂ ਉਹੀ ਹੋਣਗੇ ਤੇ ਕਿੰਨਾ ਦਰਦ ਹੋਊਗਾ। ਜਿੱਥੋਂ ਕੋਈ ਪੱਤਾ ਤੋੜੂਗਾ ਨਾਲ ਹੀ ਵਿੱਚੋਂ ਤੋੜਦੇ ਆਪਾਂ ਜੇ ਕੋਈ ਪੱਤਾ, ਵਿੱਚੋਂ ਨਾਲ ਇੱਕਦਮ ਉਹ ਪਾਣੀ ਜਿਹਾ ਰਿਸਦਾ, ਉਹ ਦੁੱਖ ਲੱਗਦਾ ਨਾ ਉੱਥੋਂ ਦੀ, ਉਹ ਉਹੀ ਉਹਨਾਂ ਦਾ ਬਲੱਡ ਆ, ਉਹੀ ਉਹਨਾਂ ਦਾ ਦੁੱਖ ਆ। ਫਿਰ ਇੱਕ ਦੂਜੇ ਦੇ ਨਾਲ ਉਹ ਦੁੱਖ ਜ਼ਾਹਰ ਕਰਦੇ ਆ ਵੀ ਤੇਰਾ ਆਹ ਤੇਰੇ ਨਾਲ ਹੋ ਗਿਆ ਹੈ ਨਾ, ਵੀ ਤੇਰੇ ਆਹ ਟਾਹਣੀ ਟੁੱਟ ਗਈ, ਤੇਰਾ ਇੱਦਾਂ ਆਪਸ ਵਿੱਚ ਦੁੱਖ ਜ਼ਾਹਰ ਕਰਦੇ, ਇੱਕ ਦੂਜੇ ਵੱਲ ਨੂੰ ਝੁਕਦੇ ਆ। ਕਹਿੰਦੇ ਇਹ ਨਿਰਦੋਸਾ ਮਾਰੀਐ ਹਮ ਦੋਸਾਂ ਕਾ ਕਿਆ ਹਾਲ, ਕਹਿੰਦੇ ਅਸੀਂ ਤਾਂ ਦੋਸ਼ੀ ਹਾਂ। 24 ਘੰਟਿਆਂ 'ਚੋਂ ਕਹਿੰਦੇ ਘੰਟਾ ਸਾਨੂੰ ਰੱਬ ਚੇਤੇ ਨਹੀਂ ਆਉਂਦਾ, ਅੱਧਾ ਘੰਟਾ ਬੈਠ ਕੇ ਟਿਕ ਕੇ ਸਿਮਰਨ ਨਹੀਂ ਕਰ ਸਕਦੇ ਅਸੀਂ। ਕਹਿੰਦੇ ਅਸੀਂ ਤਾਂ ਦੋਸ਼ੀ ਹਾਂ ਬਹੁਤ ਵੱਡੇ, 23.5 ਘੰਟੇ ਕਾਲ ਦੇ ਕਹਿੰਦੇ ਏਰੀਏ 'ਚ ਕੱਢ ਦਿੰਦੇ ਤੁਸੀਂ। ਕਹਿੰਦੇ ਕੀ ਕਰਾਂਗੇ, ਕਹਿੰਦੇ ਬਹੁਤ ਮੁਸ਼ਕਲ ਹੋ ਜਾਣਾ। ਕਹਿੰਦੇ ਇਸ ਲਈ ਹੁਣ ਜੇ ਸਿਮਰਨ ਭਜਨ ਲਈ ਸਮਾਂ ਮਿਲਿਆ, ਕਹਿੰਦੇ ਲਾਹਾ ਲੈ ਲਓ। ਕਹਿੰਦੇ ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪਣ ਵੱਲ ਥੋੜ੍ਹਾ ਜਿਹਾ ਆਪਾਂ ਮਿਹਨਤ ਕਰ ਲਈਏ, ਜ਼ੋਰ ਲਾ ਦਈਏ, ਤਾਂ ਬਹੁਤ ਅੱਛੀ ਸੋਹਣੀ ਅਵਸਥਾ 'ਤੇ ਪਹੁੰਚ ਸਕਦੇ ਹਾਂ। ਬਸ ਮਿਹਨਤ ਦੀ ਲੋੜ ਆ ਥੋੜ੍ਹਾ ਹੋਰ, ਆਪਾਂ ਨੂੰ ਆਪਣੇ ਆਪ ਨੂੰ ਹੋਰ ਪੁਸ਼ ਕਰਨਾ ਪੈਣਾ ਇਸ ਪਾਸੇ ਨੂੰ। ਦੁਨਿਆਵੀ ਤੌਰ 'ਤੇ ਮਾਇਆ ਦੇ ਲਈ ਤਾਂ ਬਥੇਰਾ ਪੁਸ਼ ਕਰ ਲੈਂਦੇ ਹਾਂ, ਬਥੇਰਾ ਨੱਠੇ ਭੱਜੇ ਫਿਰਦੇ ਹਾਂ, ਚੱਕਦੇ ਰੱਖਦੇ ਕਰਦੇ ਫਿਰਦੇ ਹਾਂ, ਇੱਧਰਲੇ ਪਾਸੇ ਨੂੰ ਨਹੀਂ ਸਾਡੇ ਤੋਂ ਜ਼ੋਰ ਨਿਕਲਦਾ, ਇੱਧਰ ਨੂੰ ਮੁਸ਼ਕਲ ਬਹੁਤ ਲੱਗਦਾ, ਟਾਈਮ ਕੱਢਣਾ ਹੀ ਔਖਾ ਬਹੁਤ ਲੱਗਦਾ। ਇਸ ਲਈ ਇਹ ਆਪਾਂ ਨੂੰ ਹੀ ਕਰਨਾ ਪੈਣਾ, ਕਿਸੇ ਨੇ ਸਾਡੇ ਹਿੱਸੇ ਦਾ ਨਹੀਂ ਕਰਨਾ। ਜਿਹੜਾ ਜੇ ਇੱਕ ਪਰਿਵਾਰ ਆ, ਪਰਿਵਾਰ ਦੇ ਵਿੱਚ ਜਿਹੜਾ ਇੱਕ ਬੰਦਾ ਜਪੇਗਾ ਉਹ ਉਹਦੇ ਅਕਾਊਂਟ 'ਚ ਜਮ੍ਹਾਂ ਹੋਇਆ, ਉਹਦੇ ਨਾਲ ਦੇ 'ਚ ਨਹੀਂ ਪਰਿਵਾਰ ਦੇ ਜਮ੍ਹਾਂ ਹੋਣਾ, ਉਹ ਉਹਦਾ ਆ। ਬੱਚਾ ਜਪੇਗਾ ਉਹ ਬੱਚੇ ਦੇ ਅਕਾਊਂਟ ਜਮ੍ਹਾਂ ਹੋਇਆ, ਮਾਤਾ ਜਪੇਗੀ ਮਾਂ ਦੇ ਅਕਾਊਂਟ ਜਮ੍ਹਾਂ ਹੋਇਆ, ਜਿਹੜਾ ਜਪੇਗਾ ਉਹਦੇ ਅਕਾਊਂਟ ਜਮ੍ਹਾਂ ਆ। ਇਹ ਨਹੀਂ ਕਿ ਸਾਰਾ ਪਰਿਵਾਰ ਵੰਡ ਕੇ ਖਾ ਲੇਗਾ, ਨਾ, ਸਾਰੇ ਪਰਿਵਾਰ ਦੇ ਅਕਾਊਂਟ ਜਮ੍ਹਾਂ ਉਦੋਂ ਹੁੰਦਾ ਜਦੋਂ ਇਕੱਠੇ ਬੈਠ ਕੇ ਜਪਦੇ ਆ। ਜੇ ਇਕੱਲੇ ਇਕੱਲੇ ਜਪਦੇ ਤਾਂ ਉਹ ਉਨਾ ਉਨਾ ਉਹਦਾ ਜਮ੍ਹਾਂ ਹੋਈ ਜਾਂਦਾ ਉਹਨਾਂ ਦਾ, ਕਿਸੇ ਦਾ ਥੋੜ੍ਹਾ ਕਿਸੇ ਦਾ ਬਹੁਤ ਹੈ। ਸੋ ਆਪਾਂ ਸਾਰਿਆਂ ਨੇ ਇਸੇ ਤਰੀਕੇ ਨਾਲ ਬੈਠ ਕੇ ਸਿਮਰਨ ਕਰਨਾ, ਜਿੰਨਾ ਵੀ ਸਮਾਂ ਆਪਾਂ ਨੂੰ ਲੱਗੇ ਸੰਗਤ 'ਚ ਆ ਕੇ ਆਪਾਂ ਲਾਹਾ ਲਈਏ, ਘਰ ਪਰਿਵਾਰ 'ਚ ਬੈਠਣ ਦੀ ਕੋਸ਼ਿਸ਼ ਕਰੀਏ ਜਿੰਨਾ ਵੀ ਸਮਾਂ ਲੱਗਦਾ ਹੈ, ਨਹੀਂ ਤਾਂ ਇਕੱਲੇ ਬੈਠ ਕੇ ਜਿੰਨਾ ਵੀ ਸਮਾਂ ਲੱਗਦਾ ਜੋ ਜਪੀਏ। ਸੋ ਆਪਾਂ ਥੋੜ੍ਹਾ ਟਾਈਮ ਫਿਰ ਆਪਾਂ ਕਰੀਏ ਜੀ ਸਿਮਰਨ।
Waheguru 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 Waheguru
Waheguru Waheguru Waheguru Waheguru Waheguru Waheguru Waheguru
Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru.
Waheguru, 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 Waheguru.